ਆ ਬੱਕਰਾ ਤੋਰੀ ਆ।
ਆ ਨਹੀਂ ਹੈਗਾ ਨਾ ਇੰਨੇ ਦਾ।
ਠੀਕ ਹੈ, ਵੱਧ ਲੱਗ ਲਿਆ।
ਇਹ ਕਿੰਨੇ ਲੱਗ ਗਏ?
15,000 ਲੱਗ।
ਫਿਰ ਤੂੰ ਸੁਣਾ
ਹੁਣੇ ਲੱਗ ਗਿਆ ਬੰਦਾ।
ਹਾਂ ਚਾਚਾ। ਕਹਿੰਦਾ 15 ਤੋਂ ਲੱਗ ਗਿਆ। ਮੈਂ ਕਿਹਾ ਯਾਰ ਆਹ ਮਾਰਦਾ ਹੈ, ਹੌਲਾ ਇੱਕ ਭਾਰੀ ਹੈ।
ਦੇਖ ਲੈ।
ਇਹਦਾ ਪੁੱਛ ਲਾ ਫਿਰ ਕੱਲੇ ਦਾ।
ਕੱਲਾ ਦੇ ਹੈਗਾ ਆਹ।
ਕੱਲੇ ਦਾ ਕਰ।
ਹੜ ਅੰਮਾ, ਕੱਲਾ ਕਿੰਨੇ ਦਾ ਪੰਮੇ ਦਾ?
ਕੱਲਾ 50।
ਉਹੀ ਆ ਤੇਰਾ ਲੱਖ ਹੀ ਆ, ਫਿਰ ਤਾਂ 50 50 ਮੰਗੀ ਜਾਂਦਾ।
ਤੁਸੀਂ ਵੀ ਦੱਸੋ, ਅਸੀਂ ਤਾਂ ਮੰਗੀ ਜਾਂਦੇ।
ਆ ਕੱਢੋ ਨਾ ਨੋਟ ਜਾਂ 50 ਦਾ ਉਹੀ।
ਉਹੀ ਭਾਗਾਂ ਵਾਲਾ।
ਹਾਂ, ਇਹ ਨੋਟ ਚੰਗਾ ਹੈ, ਲੈ ਫੜ।
ਸਭ ਦਾ ਬੋਲ।
ਕੱਲਾ ਪਾ 21,000 ਦਾ।
ਵੱਧ ਲੱਗ ਗਏ।
ਓਏ ਵੱਧ ਕਹਿੰਦੇ ਨੇ ਕੋਈ ਗਿਣਾ ਕੇ ਵੱਧ ਆ।
ਆਪਾਂ ਕਿਹੜਾ ਲਵੇ ਸੀ?
ਹਟ ਜਾ, ਇਧਰ ਲਵੇ ਤੀ।
ਨਾ ਨਹੀਂ ਲਵੇ ਤੇ ਸਾਡੇ ਵੱਧ ਲੱਗਦੇ।
ਬਈ ਇਹ ਝੂਠ ਚੱਲਦਾ ਮੰਡੀ ਵਿੱਚ ਪੂਰੇ ਸਿਰੇ ਦਾ।
ਝੂਠ ਮੰਨੋ ਸੱਚ ਮੰਨੋ।
ਨਹੀਂ, ਅੱਜ ਕੋਈ ਲੱਗਦਾ ਹੈਗਾ ਮੇਰੇ ਪੈਸੇ ਲਾ ਕੇ ਨਾ ਲੱਗ ਗਏ। ਆ ਫੜ।
ਰਹਿ ਗਈ ਝੂਠ ਦਾ।
ਨਹੀਂ।
ਹਾਂ।
ਫੇਰ ਨਹੀਂ, ਬਹੁਤ ਫਰਕ ਹੈ ਜੀ ਬਹੁਤ।
ਕਿੰਨਾ ਫਰਕ ਹੈ?
ਫਰਕ ਹੀ ਫਰਕ।
ਪੱਕਾ ਦੱਸ ਦੇ।
ਪੱਕੀ ਦੱਸ ਦੇ ਬੇਬੀ ਘੱਟ ਦੇਣਾ ਨਹੀਂ।
ਦੇ 40 ਨੂੰ ਪਾਉਂਗੇ ਇਹਦੇ ਘੱਟ।
ਆ ਫੜ।
ਨਹੀਂ ਹੁਣ ਇਹਦੇ ਬਣਨੇ ਨਹੀਂ ਹੈ ਗੱਲ ਮੈਨੂੰ ਪਤਾ।
ਆ ਫੜ ਲੈ। 22,000 ਦਾ ਦੇ ਯਾਰ, ਖੜਿਆ ਸੀ।
ਤੂੰ ਤਾਂ ਬਹੁਤ ਥੱਲੇ ਫਿਰਦੇ, 35 ਦਾ ਲੱਗ ਲਿਆ।
ਚੱਲ ਕਹਿੰਦਾ ਵੀ ਹੁਣ ਜੇ ਕੋਈ ਗਾਹਕ ਹੋਰ ਆ ਗਿਆ ਹੈ।
35,000 ਰੁਪਏ ਲੱਗ ਲਿਆ, 35 ਲੱਗ ਲਿਆ ਪਰ।
ਇਹ ਤਾਂ ਲੱਗ ਲਿਆ ਫਿਰ ਤਾਂ ਠੀਕ।
ਸਾਡੇ ਨਹੀਂ ਤਾਂ ਯਾਰ ਇਹ ਨਹੀਂ ਗੱਲ ਹੈਗੀ, ਐਸਾ ਯਾਰ ਉਹ ਲੱਗ ਗਿਆ ਹੋਊ ਕੋਈ ਸਮਝਣਾ ਲੱਗ ਇਹਨੇ ਗਾਹਾਂ ਵੇਚਣੇ।
40 ਤੋਂ ਮੰਗੀ ਜਾਣਾ, ਫਿਰ 35 ਦਿੱਤਾ ਕਿਉਂ ਨਹੀਂ?
ਫਿਰ ਅਸੀਂ 40 ਤੇ ਘੱਟ ਦੇਣਾ ਹੀ।
22 ਦਾ ਇਹ ਪਾ, 10 ਦਾ ਉਹ ਪਾ।
ਨਾ ਨਾ, ਦੇਖ ਲੂੰਗਾ ਕੋਈ ਨਾ, ਜਾਣ ਲੱਗੇ ਦੱਸ ਦੂੰ।
ਯਾਰ ਇਹਦਾ ਯਾਰ ਤੇਰੀ ਮਰਜ਼ੀ ਆ, ਗੁੱਸਾ ਗੱਲਾਂ ਕੋਈ ਨਹੀਂ ਇਹਦੇ ਵਿੱਚ ਯਾਰ, ਇਹਦੇ ਗੁੱਸਾ ਗੱਲਾਂ ਨਹੀਂ ਕੋਈ ਹੁੰਦਾ ਹੈਗਾ।
ਗੁੱਸਾ ਤਾਂ ਅਸੀਂ ਨਹੀਂ ਕਰਿਆ, ਤੁਸੀਂ
ਨਹੀਂ ਗੁੱਸਾ ਕੋਈ ਹਾਂ ਜਦ ਮੈਂ ਮੰਡੀ ਦਾ ਕੰਮ ਹੈਗਾ ਜੇ ਤੂੰ ਦੇਖ ਯਾਰ।
ਨਹੀਂ ਜੀ, ਬਣਦਾ ਨਹੀਂ ਹੈ ਜੀ ਆਪਣਾ ਬਹੁਤ।
23,000 ਦਾ ਪਾ ਯਾਰ ਵੱਡਾ ਬੱਕਰਾ।
ਮਾਹੀ ਬਣਨਾ ਨਹੀਂ ਹੈ ਆਪਣਾ, ਫਰਕ ਬਹੁਤ ਹੈ, 40 ਨੂੰ ਛੱਡਣਾ ਹੈ, 40 ਤੇ ਘੱਟ ਨਹੀਂ। ਦੇਖ ਲਓ ਜੀ ਬਾਹਰ।
12 ਖਾਂਦਾ ਨਹੀਂ ਹੈਗਾ, 40 ਦਾ ਫਿਰ ਗਾਹਾਂ ਵੀ ਨਹੀਂ ਵਿਕਦਾ ਹੈਗਾ ਇਹ।
ਆਹ ਦੇਖ ਲਓ ਆਂਟਲ ਦੇਖ ਲਓ।
ਆਂਡਲ ਖੱਸੀ ਦਾ ਹੈ ਨਹੀਂ ਉਹ। 20 ਦਿਨ ਦਾ ਰਹਿ ਗਿਆ ਕੁਰਬਾਨੀ ਅੱਜ।
ਹਾਂ, ਕੋਈ ਨਾ ਵਿਕ ਜਾਂਦੇ, ਹੋਰ ਵੀ ਖੜੇ ਹੀ।
ਨਾ ਨਾ, 20 ਰਹਿ ਗਿਆ, ਜੇ ਕਦੋਂ ਖੱਸੀ ਕਰੋ ਘਰ ਜਾਣਗੇ। ਹੂੰ।
ਲੱਗੇ ਪੈਸੇ।
ਕਿੰਨੇ ਮੰਗਦਾ? 40 ਮੰਗਦਾ।
40।
ਫਿਰ 40 ਲੱਗ ਲਿਆ ਆਪਾਂ ਹੁਣੇ ਲੱਗਿਆ ਤੁਹਾਡੇ ਬਹਿਣੇ।
ਆ ਫੜ। ਆ ਫੜ ਲੈ ਯਾਰ, ਫੜ ਯਾਰ, ਫੜ ਯਾਰ, ਲੱਗ 25 ਦਾ ਦੇ ਬੱਕਰਾ।
ਸਾਡੇ ਕੋਲ। ਫੜੋਗੇ ਤਾਂ ਹੀ 12 ਖਾਂਦਾ। ਬਾਹਲਾ ਹੀ ਫਰਕ
ਧੁੱਪ ਬਹੁਤ ਹੋ ਗਈ ਹੁਣ। 25 ਦਾ ਦੇ।
ਨਹੀਂ ਜੀ, ਫੇਰ ਨਹੀਂ ਬਣਨਾ।
25 ਉਹਦਾ ਲੈ, 10 ਇਹਦਾ ਲੈ, ਕਿੰਨਾ ਹੋ ਗਿਆ?
35।
35,000 ਰੁਪਏ ਦਾ ਜੋੜੀ ਦਾ।
ਕੋਈ ਬਾਬਾ ਜੀ ਲੈ ਕੇ ਨਹੀਂ ਭੱਜਦੇ।
ਜੋੜੀ ਜੇ ਗਿਆ ਦੀ ਗੱਲ ਕਰ ਲਓ ਤੁਸੀਂ, ਮੈਨੂੰ ਰਹਿਣ
ਉਹ ਜਦ ਨੂੰ ਕੀ ਹੁਣ ਯਾਰ ਇਹਦਾ ਇਹਦਾ ਰੱਖ ਯਾਰ, ਇਹਦਾ ਸਾਡੇ ਚੱਲਦਾ ਵੀ ਹੈ ਹੀ ਨਹੀਂ। ਇਹੀ ਚੱਲੂਗਾ, ਵਜਨ ਤੇ ਹੈ ਨਹੀਂ ਇਹ।
ਦਿਓ। 35,000 ਰੁਪਇਆ ਲੱਗਦਾ 40 ਨੂੰ ਆਪਾਂ ਛੱਡੂਗੇ ਜਾਇਜ਼।
ਚੱਲ ਚਾਚਾ ਛੱਡ ਫਿਰ, ਵੇਚਾਂ ਕਿੱਥੇ ਸਾਲੇ।
ਚਲੋ ਜੀ।
ਆ ਜੋੜੀ ਦੇ ਕਿੰਨੇ?
10,000 ਯਾਰ ਪਤਾ ਲਾ ਫੜ।
ਜਾ 60,000 ਦੇ।
ਫਰਕ ਬਾਹਲਾ ਵੀਰ।
ਉਹ ਮੌਲਾ ਹੋ।
2000 ਸਾਨੂੰ ਘੱਟ ਦੇ ਦੇ, 70 ਦੇ ਪਾ ਲਾ।
ਚੱਲ ਫੇਰ ਤਾਂ ਜੇ ਬਾਹਰ ਦੇ ਨੇ ਪੈਸੇ ਲੈ ਲੈ।
ਨਾ ਜੀ।
ਹਜ਼ਾਰ ਹੋਰ ਪਾ। ਬਾਹਰ ਬੂੜ ਦੇ ਮੈਂ ਯਾਰ ਹਜ਼ਾਰ ਹੋਰ ਪਾਤਾ।
ਨਹੀਂ ਅੰਕਲ, ਹੁੰਦਾ ਨਹੀਂ ਹੈ।
ਚੱਲ।
75 ਦੇ।
1 ਲੱਖ 20 ਮੰਗੇ।
ਆ ਫੜ, ਮੰਗੀ ਚੱਲ, ਜੇ ਉਹਨੂੰ ਕਿੰਨਾ ਮਰਜੀ ਮੰਗੀ ਚੱਲ। ਜੇ ਉਹਨੂੰ ਪੁੱਗੂ ਲੈ ਉਹਨੂੰ ਨਾ ਸੀ। ਆ ਫੜ, ਤੈਨੂੰ 60,000 ਦੇ ਪਾ। ਕੱਚਾ ਮੁੱਲ ਮੈਂ ਵੀ ਲਾਉਂਦਾ ਗਾ, ਜੇ ਮੈਂ 40 ਲਾਵਾਂ 45 ਲਾਵਾਂ ਫਾਇਦਾ ਕੋਈ ਨਹੀਂ ਹੈ।
ਨਾ।
ਪੈਸੇ ਬਹੁਤ ਨੇ ਇਹਨਾਂ, ਵਜ਼ਨ ਬੱਤੀ ਹੈ, ਕੋਈ ਬਾਹਲਾ ਭਾਰੀ ਬੱਕਰਾ ਨਹੀਂ ਹੈ। ਠੀਕ ਨੇ
ਤੇ ਉੱਪਰ ਨਹੀਂ ਚਾਚਾ, ਫੁੱਲ ਰੇਟ ਲਾ।
ਨਾ। ਮੈਂ ਤਾਂ ਪਹਿਲੀ ਫਿਰ ਕੱਸ ਕੇ ਲਾਤਾ ਮੈਂ ਵੀ ਯਾਰ ਇੱਕ ਮਿੰਟ, ਇਹ ਸਿਆਣਾ ਬੰਦਾ ਯਾਰ, ਜਿਹਨੂੰ ਮੈਂ ਕਹਾਂ ਵੀ ਲਾ ਲਾ 12 12,000 ਵੀ ਮਾੜਾ ਹੁੰਦਾ ਯਾਰ।
ਨਹੀਂ, ਆਪਾਂ ਤਾਂ ਕਹਿੰਦੇ ਨਹੀਂ 12 ਤੱਕ, ਮੈਂ ਤਾਂ ਕਹੀ ਨਹੀਂ।
ਵੀ ਇਹਨੂੰ ਪੱਕਾ ਮੁੱਲ ਹੀ ਲਾ ਹੁਣ ਯਾਰ।
ਮੈਂ ਦੇਖ ਲੈ ਜੇ ਇੰਨੇ ਚੱਲਦੇ ਨੇ ਠੀਕ ਆ, ਤੇਰੀ ਮੋੜ ਦੇ।
ਕਿਉਂ ਜੀ? 60,000 ਦੇ ਤਾਂ ਪੁੱਗਦੇ ਨੇ, ਫਿਰ ਉਹਦੇ ਪੈਸੇ ਲੈ।
ਨਹੀਂ ਪੁੱਗਦੇ।
ਚੱਲ ਜਾਣ ਦੇ ਅੱਛਾ ਫਿਰ।
ਫਿਰ ਜੇ ਭਾਈ ਜੇ ਤੇਰੇ ਵੱਧ ਵਿਕਦੇ ਨੇ ਵੇਚ ਗੋ ਜੀ।
ਕੋਈ ਨਾ।
ਯਾਰ ਬਾਈ 60,000 ਰੁਪਏ ਲਾਤਾ ਤਿੰਨਾਂ ਬੱਕਰਿਆਂ ਦੇ।
ਹੂੰ ਹੂੰ।
ਇਹ ਇੱਕ ਮੰਗਦਾ 1 ਲੱਖ, ਕਿੰਨਾ ਮੰਗਦਾ?
20।
20 ਜਾਂ ਲੱਖ ਦੇ ਬਚਾ ਕਰਦੇ ਰਹੇ।
ਪੂਰੇ ਹੀ ਭਾਲਦਾ।
ਵੇਚਿਆ ਕਿੱਥੇ ਲੱਖ ਰੁਪਇਆ ਕੇ?
ਹੈਂ?
ਪੂਰੇ ਹੀ ਭਾਲਦਾ।
ਹਾਂ ਹਾਂ, ਲੱਖ ਹੀ ਭਾਅ ਦਾ ਪੂਰਾ।
अरे देखो, पक्का मोल हो तो कोई वो नहीं है, बेचने बेचने कोई आए, कोई पता ना रहने को आए।
ਨਹੀਂ ਬਾਈ। ਦੇਖ ਲੈ ਬਾਈ ਕੀ
ਪੱਕਾ ਤਾਂ ਬਈ ਦੇਖ ਯਾਰ, ਤੂੰ ਕਰਨਾ ਪੱਕਾ ਕੱਚਾ ਯਾਰ, ਤੈਨੂੰ ਪੁੱਗਦੇ ਨੇ ਫਿਰ ਪੈਸੇ ਆਦੇ ਮੋਬਾਈਲ ਚ ਪਵਾ ਲੈ।
10 ਨੂੰ ਲੈ ਜਾ।
ਹੈਂ?
ਇੱਕ 10 ਨੂੰ ਲੈ ਜਾ। ਇੱਕ ਦਸ ਨੂੰ ਲੈ।
ਓਏ ਮੈਨੂੰ ਬਹੁਤ ਲੱਖ ਹੀ ਝਾਕਦਾ, ਲੱਖ ਦੇ ਬੱਕਰੇ ਵਿਕਦੇ ਨਹੀਂ। ਬਸ 5-4,000 ਰੁਪਇਆ ਹੋਰ ਪਾਉ ਜਿਹਨੇ ਲੈਣੇ ਹੋਈ, ਜਿਹਨੂੰ ਬਾਈ ਤੇ ਹੋਈ ਯਾਰ, ਇੱਥੇ ਖੜਨਗੇ।
ਨਹੀਂ ਕਿੰਨੇ?
ਕੋਈ ਨਹੀਂ ਅੱਛਾ ਛੱਡ।
ਆਇਆ।
ਕੀ ਕਹਿ ਰਹੀ?
60,000 ਰੁਪਇਆ ਲਾਤਾ ਤੰਨਾ ਤੇ।
ਦੇ ਵੱਡੇ ਭਾਈ ਯਾਰ।
ਇਹ ਹੁਣ ਯਾਰ ਕਹਿੰਦਾ 1 ਲੱਖ ਤੋਂ ਘੱਟ ਮੈਂ ਦਿੰਦਾ ਨਹੀਂ। ਹੂੰ।
ਵੀਰੇ ਵੇਚਣੇ ਨੇ ਆਪਾਂ ਨੇ ਵੀ ਯਾਰ।
ਜਦ ਆਏਂ ਯਾਰ ਹੁਣ ਜੇ ਇਹਨਾਂ ਦਾ ਯਾਰ ਕੋਈ 2000 ਦੇ ਗਿਆ ਜਾਂ 1000 ਦੇ ਗਿਆ।
ਵੱਧ ਤੋਂ ਵੱਧ ਬੈਠਣਗੇ ਤਾਂ ਅਗਲਾ 25 25 ਦਾ ਵਿਕ ਜੂ, 26 ਦਾ ਵਿਕ ਜੂ ਯਾਰ। ਇਹ ਅੱਖ ਲਾਉਣਾ ਕੀ ਯਾਰ।
ਹਜੇ ਖੜਾਉਣੇ ਨੇ, 20 ਦਿਨ ਤਾਂ ਖੜਾਉਣੇ ਨੇ।
ਹਾਂ, ਆਇਆ ਵੀ ਹੁਣ ਮੂਹਰੇ ਗਾਹਕ ਖੜਾ ਆਪਣੇ ਕੋਲ।